ਉਹ ਚਲੋ ਰਿਸ਼ਤੇਦਾਰਾਂ ਨੇ ਤਾਂ ਸਰਪ੍ਰਾਈਜ਼ ਹੀ ਦੇਤਾ।
ਕਿਆ
ਚੱਕ ਦਿਓ ਫੱਟੇ ਪਹਿਲੀ ਰੋਟੀ ਆ ਉਹਨਾਂ ਦੀ ਅੱਜ। ਆ ਦਾਲ ਤਾਂ ਐਂ ਤਾਂ ਲਈ ਜਿਵੇਂ ਪਿੰਡ ਨੂੰ ਖਵਾਉਣੀ ਹੁੰਦੀ ਆ। ਆ ਕਿਹੜੀ ਉੱਤੇ ਬੈਠੀ ਕਦੋਂ ਆਉਣਾ ਫਿਰ ਰਿਸ਼ਤੇਦਾਰਾਂ ਨੇ?
ਇੱਕ ਵਜੇ ਇੱਕ ਵਜੇ
ਲਾ ਤੇਲ ਰਹਿ ਗਿਆ ਚੋਣ ਵਾਲਾ ਫੜਾ ਹੁਣ ਚੋਦ ਗਏ? ਹੈਪੀ ਬਰਥਡੇ ਟੂ you ਲਓ ਜੀ ਅੱਜ ਆ ਰਹੇ ਆ ਆਪਣੇ ਘਰੇ ਰਿਸ਼ਤੇਦਾਰ ਤੇ ਰਿਸ਼ਤੇਦਾਰ ਕੌਣ ਆ ਰਹੇ ਆ ਇਹ ਹੋਊਗਾ ਸਰਪ੍ਰਾਈਜ਼। ਤੇ ਉਹਨਾਂ ਦੇ ਆਉਣ ਦੀ ਖੁਸ਼ੀ ਦੇ ਵਿੱਚ ਅੱਜ ਬਣ ਰਹੀਆਂ ਸਬਜ਼ੀਆਂ ਕਾਸਟਰਡ ਕੋਸਟਰਡ ਦਾਲਾਂ ਦੂਲਾਂ ਹੈਂ ਕੀ ਕੀ ਬਣਨਾ ਅੱਜ ਫਿਰ?
ਦਾਲ ਮੱਖਣੀ ਸ਼ਾਹੀ ਪਨੀਰ ਕਾਸਟਰਡ ਰਾਇਤਾ
ਹਾਂ। ਹਾਂ ਓਕੇ
ਚਲੋ ਸ਼ਾਹੀ ਪਨੀਰ ਦਾ ਪਹਿਲਾਂ ਦੱਸਦਾ ਮੈਂ
ਸ਼ਾਹੀ ਪਨੀਰ ਦੀਆਂ ਤੁਹਾਨੂੰ ਰੈਸਪੀਆਂ ਬਾਅਦ ਚੋਂ ਦੱਸਾਂਗੇ ਅੱਜ ਸਾਡੇ ਕੋਲੇ ਥੋੜਾ ਟਾਈਮ ਘੱਟ ਆ
ਆ ਆਏ ਤਾਂ 10 ਮਿੰਟਾਂ ਚ ਬਣ ਜਾਂਦਾ ਵੇਖਿਓ
ਹੂੰ ਕਿਉਂਕਿ ਅੱਜ ਵਾਹਿਗੁਰੂ ਚੀਜ਼ਾਂ ਬਾਹਲੀਆਂ ਬਣਾਉਣੀਆਂ ਤੇ ਸਾਡੇ ਬੰਦੇ ਕੋਲੇ ਟਾਈਮ ਘੱਟ ਆ ਅੱਜ ਤਾਂ ਕਰਕੇ ਅਸੀਂ ਇਹਨੂੰ ਬੜਾ ਕਸ਼ਟ ਜਿਹਾ ਨਹੀਂ ਦੇਣਾ ਚਾਹੁੰਦੇ। ਹੁਣ ਆਪਾਂ ਬਣਾ ਰਹੇ ਆ ਸ਼ਾਹੀ ਪਨੀਰ ਦਾ ਮਸਾਲਾ।
ਉਹ ਵੀ ਨਾ ਕਰ
ਇਹਦੀ ਰੈਸਪੀ ਤੁਹਾਨੂੰ ਦੱਸਾਂਗੇ ਦੋ ਤਿੰਨ ਦਿਨਾਂ ਨੂੰ ਅੱਡ ਵੀਡੀਓ ਪਾਵਾਂਗੇ ਉਹ। ਹੂੰ।
ਹੂੰ
ਸ਼ਾਹੀ ਪਨੀਰ ਦਾ ਤੜਕਾ ਅੰਗ ਅੰਗ ਜੜਕਾ। ਆਹ ਕੀ ਤਰਮ ਚੀਜ਼ ਰੱਖ ਲਈ ਹੁਣ?
ਹੂੰ ਮਸਾਲਾ ਭੁੰਨਦੀ ਆਂ ਸਾਈ ਆ ਭੁੰਨਿਆ ਗਿਆ ਬਸ ਹੁਣ ਤਾਂ।
ਆਹ ਤਰਮ ਚੀਜ਼ ਰੱਖ ਲਈ। ਤੇ ਪੁੰਤਾ
ਹੋਰ ਆਏ ਛੇਤੀ ਬਣ ਜਾਂਦਾ।
ਕੀ ਪੈਪ ਜੀ ਪਾ ਲਈ?
ਦਾਲਚੀਨੀ।
ਅੱਛਾ ਦਾਲ ਚੀਨੀ ਹੈ ਇਹ। ਮੈਂ ਕਿਹਾ ਖਾਣ ਵਾਲੀ ਚਾਕਲੇਟ ਜੀ ਨਹੀਂ ਹੁੰਦੀ ਇੱਕ ਇਹ ਜੀ।
ਹਾਂ
ਭੈਣੇ!
ਐਵੇਂ ਜੁੱਠਾ ਕਰੀ ਜਦੋਂ
ਇਹ ਤਾਂ ਰਹਿਣ ਦੇ। ਬਸ ਇਹ ਗ੍ਰੇਵੀ ਬਣ ਗਈ ਉਹਦੀ। ਹੈ? ਇਹ ਚ ਬਾ ਪਨੀਰ ਹੀ ਸਿੱਟਣਾ ਇਹ ਤੋਂ ਬਾਅਦ।
ਹੂੰ
ਕੱਲਾ ਪਨੀਰ ਸਿੱਟਣਾ ਇਹ ਤੋਂ ਬਾਅਦ ਬਣ ਗਿਆ ਹੈ ਸ਼ਾਹੀ ਪਨੀਰ। ਆਹ ਕੀ ਆ? ਉੱਤੇ ਨਾ ਪਾ ਲਈ। ਅੱਜ ਤਾਂ ਰਿਸ਼ਤੇਦਾਰਾਂ ਦੀ ਖੁਸ਼ੀ ਕੋਈ ਵਾਲੀ ਹੈ ਕੁੜੀ ਨੂੰ। ਕਲੋਜ਼ ਰਿਸ਼ਤੇਦਾਰ ਆਉਣੇ ਅੱਜ ਕੁੜੀ ਦੇ। ਨੂਣ ਮਿਰਚ ਚੈੱਕ ਕਰੋ ਖਾਲਸਾ ਜੀ।
ਲਿਆ ਵਿਚਾਰੀ ਭੈਣੇ ਤੜਕੇ ਆਈ ਆ
ਨਹੀਂ ਇਹ ਕੀ ਆ ਤਾਂ
ਇਹਦਾ ਸ਼ਾਹੀ ਪਨੀਰ ਆ।
ਟੇਸਟੀ
ਬਹੁਤ ਟੇਸਟੀ ਬਣਿਆ ਭੈਣੇ ਕਹਿੰਦੀ। ਫਿਰ ਟੇਸਟੀ ਹੋਊਗਾ ਜੀ ਸਵੇਰ ਦੇ ਤਾਂ ਲੱਗੇ ਵੇ ਹੋ। ਆਹ ਕਿਹੜੀ ਉੱਤੇ ਬੈਠੀ ਨਹੀਂ ਨਹੀਂ ਉਹ ਚੇਤੇ ਕਰਦਾ ਹੋਊ ਕੋਈ। ਵਾਹਿਗੁਰੂ। ਇਹ ਸਵੇਰ ਦੇ ਲੱਗੇ ਹੋਏ ਤੁਸੀਂ ਮਿਹਨਤ ਦਾ ਮੁੱਲ ਤਾਂ ਪੈਂਦਾ ਹੀ ਆ ਫਿਰ ਆਹਾ
ਇੱਕ ਬਸ ਬਣਾਵਾਂਗੇ ਫਾਸਟ
ਕਾਸਟਰਡ।
ਮੈਂ ਕੀ ਲੈਣਾ ਸੀ
ਅੱਜ ਤਾਂ ਫਿਰ ਓਏ ਆ ਤੜਕਾ ਥੱਲੇ ਲੱਗ ਗਿਆ।
ਨਹੀਂ ਲੱਗਿਆ
ਹਾਂ। ਆਓ ਆ ਦੇ ਮੂੰਹ ਦੂਜੀ ਵੀ ਲਿਆਂਦੀ ਆ ਬਿੰਦਗਾਂ ਜਿਹੀ ਵਾਲੀ ਚੀਜ਼।
ਉਹ ਤਾਂ ਪੀਜ਼ੇ ਨੂੰ ਆ।
ਓ ਵਾਓ ਪੀਜ਼ਾ।
ਰੈਡ ਰੈਡ ਚੀਜ਼
ਮੈਨੂੰ ਲੱਗਦਾ ਮਹੀਨੇ ਜਿਹੇ ਚ ਕਰ ਦੇਂਗੀ ਭਾਰ ਕੁਆਂਟਲ ਦੇ ਨੇੜ ਨੂੰ।
ਮੈਨੂੰ ਵੀ ਲੱਗਦਾ ਘਟਾਉਣ ਦੀ ਬਜਾਏ ਭਾਰੀ ਵੱਧ ਜਾਣਾ ਆਪਣਾ weight।
ਇੱਧਰ ਘਰੇ ਆਪਾਂ ਬਾੜ ਲਿਆ ਪਨੀਰ ਦੁੱਧ ਦਾ। ਤੇ ਪਨੀਰ ਦੇ ਹੁਣ ਛੋਟੇ ਛੋਟੇ ਟੁਕੜੇ ਕਰਕੇ ਸ਼ਾਹੀ ਪਨੀਰ ਦੇ ਵਿੱਚ ਪਾਵਾਂਗੇ ਓਏ।
ਨਾਲ ਦੀ ਨਾਲ ਸਫਾਈ ਚੱਲੀ ਜਾਂਦੀ ਹੈ। Very nice very good so sweet of you my wife ਦੋ ਚਾਰ ਪੰਪ ਵੀ ਦੇਣੇ ਪੈਂਦੇ ਆ। ਕੋਈ ਵੀ ਚੀਜ਼ ਆ ਪੰਪਾਂ ਤੋਂ ਬਿਨਾਂ ਚੱਲਦੀ ਕੋਈ ਨਹੀਂ। ਚਾਹੇ ਉਹ ਹਵਾ ਭਰਨ ਵਾਲੇ ਟਾਇਰ ਹੋਣ, ਉਹਨਾਂ 'ਚ ਵੀ ਪੰਪਾਂ ਦੀ ਲੋੜ ਪੈਂਦੀ ਆ। ਚਾਹੇ ਫਿਰ ਕਿਸੇ ਤੋਂ ਕੰਮ ਕੁੰਮ ਕਰਾਉਣਾ ਹੋਵੇ। ਪੰਪ ਬਹੁਤ ਜ਼ਰੂਰੀ ਨੇ। ਅਸੀਂ ਵੀ ਇਹਨਾਂ ਨੂੰ ਤੜਕੇ ਉੱਠ ਕੇ ਤਿੰਨ ਚਾਰ ਪੰਪ ਮਾਰ ਦਿੰਦੇ ਆ। ਜਿਹਦੇ ਕਰਕੇ ਫਿਰ ਗੱਡੀ ਤੁਰ ਪੈਂਦੀ ਹੈ। ਤੇਰਾ ਥੱਲੇ ਨਾ ਲੱਗ ਗਿਆ ਸ਼ਾਹੀ ਪਨੀਰ। ਹੈਲੋ।
ਆਈ ਨਹੀਂ ਲੱਗਦਾ।
ਆਹ ਮਲਾਈ ਆ ਗਈ ਲਾਲਾ ਸੋਹਣੇ।
ਹੂੰ।
ਮੱਖਣੀ ਬਣਾਵਾਂਗੇ।
ਅੱਧਾ ਹੀ ਪੈਣਾ ਪਨੀਰ ਤਾਂ ਬਾਹਲਾ ਕਰ ਲਿਆ ਆਪਾਂ।
ਕੋਈ ਨਾ ਰੱਖ ਲਾ। ਪਨੀਰ ਦਾ ਪਾਓ ਬਣਾ ਲਾਂਗੇ। ਚਿੱਲੀ ਪਨੀਰ। ਹੈਨਾ? ਤੈਨੂੰ ਦੱਸੀ ਹੈ ਨਾ ਵੀ ਕੋਈ ਚੀਜ਼ ਆਪਣੇ ਘਰੋਂ ਬੇਅਰਥ ਨਹੀਂ ਜਾਣੀ ਚਾਹੀਦੀ। ਛੋਟੇ ਛੋਟੇ ਟੁਕੜੇ।
ਨਹੀਂ ਨਹੀਂ ਵੱਡੇ ਪਾਉਣੇ ਆ।
ਵੱਡੇ ਪਾਉਣੇ ਆ?
ਸ਼ਾਇਦ।
ਪਾ ਲਈ ਹੋਰ ਬਾਅਦ ਚ ਤੁਹਾਡੇ ਰਿਸ਼ਤੇਦਾਰ ਕਹਿਣ ਕੱਲੀ ਉਹ ਝੱਗ ਜਿਹੀ ਕੋਈ ਖਵਾਤੀ ਸਾਨੂੰ।
ਆਈ ਨਹੀਂ ਕਹਿੰਦੇ।
ਹਾਂ।
ਮੋਟਰ ਭਰ ਗਈ ਬਈ।
ਵੱਡੇ ਵੱਡੇ ਬਾਵਾ ਪਨੀਰ ਪਾ ਲਈ ਚਾਹੇ ਸਾਰਾ ਪਾ ਲਾ।
ਮੋਟਰ ਭਰ ਗਈ।
ਕੱਲ ਨੂੰ ਆਪਾਂ ਲਾਂਭਾ ਨਹੀਂ ਲੈਣਾ ਕਿਸੇ ਤੋਂ।
ਲਾਂਭਾ ਨਹੀਂ ਦਿੰਦੇ।
ਹਾਂ ਪਨੀਰ ਤਰੀ ਘੱਟ ਦੱਸੇ ਪਨੀਰ ਹੀ ਪਨੀਰ ਦੱਸੇ ਉਹਨਾਂ ਨੂੰ। ਕਿ ਆਪਾਂ ਉਹ ਨਹੀਂ ਕਰਦੇ ਹੁੰਦੇ ਸੀ ਜਦੋਂ ਪਨੀਰ ਦੀ ਦਾਲ ਸਬਜ਼ੀ ਬਣਾਉਣੀ ਦੋ ਪਨੀਰ ਅੱਡ ਟੁਕੜੇ ਕਰ ਲੈਣੇ ਵੀ ਐਂਡ ਤੇ ਖਾਵਾਂਗੇ ਇਹਨਾਂ ਨੂੰ।
ਹਾਂ।
ਚਲੋ ਤਾਂ ਦੋ ਚੀਜ਼ਾਂ ਹੋਰ ਬਣਨੀਆਂ। ਚੱਕੋ ਮੈਨੂੰ ਲੱਗਦਾ ਪਨੀਰ ਘੱਟ ਆ ਹੁਣ ਹਨਾ?
ਹੂੰ।
ਪਾ ਲਾ ਤੈਨੂੰ ਦੱਸੀ ਆ ਨਾ ਵੀ ਲਾਂਭਾ ਨਹੀਂ ਲੈਣਾ ਆਪਾਂ ਕੱਲ੍ਹ ਨੂੰ ਕੋਈ। ਹੋਰ ਕਹਿ ਦੇਣਾ ਓਏ ਕੁਛ ਨਹੀਂ ਉਹਨਾਂ ਦਾ ਕੱਲੀ ਤਰੀ ਜਿਹੀ ਵੀ ਖਵਾਤੀ ਪਨੀਰ ਤਾਂ ਆਇਆ ਹੀ ਨਹੀਂ। ਹਾਂਜੀ ਬਾਬਾ ਜੀ ਕਿਵੇਂ ਆ ਨੂਣ ਮਿਰਚ?
ਦੇਖ ਕੇ ਦੱਸਿਓ ਮੈਨੂੰ ਫਿਰ ਮੈਨੂੰ ਇੱਕ ਤਾਂ
ਸ਼ਾਹੀ ਪਨੀਰ ਚ ਸਹੀ ਆ? ਟੇਸਟੀ ਆ?
ਪੂਰਾ। ਵਧੀਆ ਬਣਿਆ।
ਧਨੀਆ ਤਾਂ ਪਾਇਆ ਨਹੀਂ।
ਪਤਾ ਹੈ ਬਸ ਹੁਣ ਇਹਨੇ ਹੋਰ ਗਾੜ੍ਹਾ ਹੋ ਜਾਣਾ।
ਪਾ ਤਾ।
ਮਲਾਈ ਆਪਾਂ ਉਦੋਂ ਹੀ ਪਾਵਾਂਗੇ।
ਮਲਾਈ ਵੀ ਪਾਉਣੀ ਆ ਇਹ ਚ? ਲਓ ਜੀ ਇੱਕ ਤਾਂ ਬਣਾਵਾਂਗੇ ਅੱਜ ਸ਼ਾਹੀ ਪਨੀਰ ਤੇ ਦੂਜੀ ਹੁਣ ਦਾਲ ਮੱਖਣੀ ਜਿਹੜੀ ਆਪਾਂ ਬਣਾਉਣੇ ਆ ਉਹਨੂੰ ਲਾਉਣ ਲੱਗੇ ਆ ਤੜਕਾ। ਰਿਸ਼ਤੇਦਾਰ ਕਹਿੰਦੇ ਤੁਰਨ ਲੱਗੇ ਆ ਉੱਧਰੋਂ। ਚੱਕ ਦਿਓ ਫੱਟੇ ਪਹਿਲੀ ਰੋਟੀ ਆ ਉਹਨਾਂ ਦੀ ਅੱਜ। ਹਾਏ ਰਿਸ਼ਤੇਦਾਰਾਂ ਦਾ ਚਾਅ ਹੀ ਬਾਹਲਾ ਆਉਣ ਦਾ ਕੁੜੀ ਨੂੰ। ਤੀਜੀ ਡਿਸ਼ ਬਣ ਰਹੀ ਹੈ ਜੀ ਅੱਜ। ਕਾਸਟਰਡ। ਕਾਸਟਰਡ ਬਣਾ ਕੇ ਫਿਰ ਠੰਡਾ ਲਾ ਦੇਣਾ ਹੁਣ। ਵਾਹ ਜੀ ਵਾਹ। ਲੈ ਤੇਰੇ ਨਾਲ ਹੈਲਪ ਕਰਾ ਦਾਂ। ਇਹਨਾਂ ਚੋਂ ਦੱਸ ਕੀ ਕੱਟਣਾ ਛਿੱਲਣਾ।
ਨਹੀਂ ਆ ਪਹਿਲਾਂ ਸਲਾਦ ਕੱਟ ਲਈਏ ਬਸ ਰਾਇਤਾ ਮੈਂ ਬਣਾ ਦਾਂ।
ਹਾਂ। ਅੱਛਾ ਰਾਇਤਾ ਵੀ ਹੈ। ਰਾਇਤਾ ਤਾਂ ਬਣਾਤਾ ਤੁਸੀਂ ਫਿਰ।
ਹੋਰ?
ਆ ਹੁਣ ਕੀ ਕਰਦੇ ਸੀ ਮੈਨੂੰ
ਜੀਰਾ ਭੁੰਨ ਕੇ।
ਜੀਰਾ। ਐਂ ਕਰ ਤੂੰ ਸਲਾਦ ਕੱਟ ਲਈ। ਮੈਂ ਫਿਰ ਨਾਰ ਛਿੱਲਣਾ ਕੀ ਕਰਨਾ ਇਧਰੋਂ?
ਨਾਲ ਛਿੱਲ ਦੋ ਹਾਂ। ਤੇ ਸੇਬ ਤੇ ਕੇਲੇ ਮੈਂ ਆਪੇ ਕੱਟ ਦੂੰ।
ਬਾ ਠੀਕ।
ਅੰਗੂਰ ਮਿਲਿਆ ਨਹੀਂ ਕਿਤੋਂ ਵੀ?
ਅੰਗੂਰ ਅੰਗੂਰ ਕਿਹੜੀ ਰੁੱਤ ਦੇ ਆ? ਕਸਟਰਡ। ਇਹੀ ਤਾਂ ਖਾਣਾ ਇਹੀ ਖਾਣਾ ਮੈਂ ਤਾਂ ਕੱਲਾ।
ਹਾਂ ਤਾਂ
ਬਾਕੀ ਤਾਂ ਪਾਓ ਭਾਜੀ ਨੇ ਟੱਟ ਭਰਤਾ ਸਾਰਿਆਂ ਦਾ।
ਬਹੁਤ ਹੋਊਗਾ ਬਹੁਤ ਹੋਊ ਮੈਂ ਕਿਹਾ ਬਸ ਨਹੀਂ ਆ ਮੈਂ ਕਿਹਾ ਸਾਜੂ ਉਹਨਾਂ ਨੂੰ ਸਾਰਿਆਂ ਨੂੰ।
ਪਾਓ ਭਾਜੀ ਹੁਣ ਫੁੱਲ ਵਾਲੇ ਹੋ ਗਏ ਹਨਾ।
ਹਾਂ ਇੰਨੇ ਕਿੰਨੇ ਕੌਣ ਕੌਣ ਆ ਰਿਹਾ?
ਮੈਂ ਕਿਹਾ ਫੁੱਲ ਹੋ ਗਏ ਹਨਾ।
ਪੰਜ ਛੇ ਜਾਣੇ ਆ।
ਹੈਵੀ ਸੀਗੀ ਪਾਓ ਭਾਜੀ।
ਪਾਓ ਭਾਜੀ ਨੇ ਉਹ ਬਹੁਤ ਸਵਾਦ ਬਣਾਈ ਸੀ ਬਈ ਪਾਓ ਭਾਜੀ।
ਭੈਣੇ ਆ ਮਾੜਾ ਜਿਹਾ ਕੱਪ ਧੋ ਕੇ ਨਾ ਇਹ ਚ ਮਿੱਠਾ ਦੇਖੀ।
ਹਾਂ ਤੂੰ ਤਾਂ ਮੇਰਾ ਵੀ ਮਿੱਠਾ ਖਾ ਲੈ ਦੇ ਦੇ ਕੇ ਮਿਰਚਾਂ ਦੇ ਦੇ ਢਿੱਡ ਭਰਾਵਾ।
ਹੂੰ।
ਉਹ ਮਿੱਠਾ ਵੱਧ ਖਾਂਦੇ ਆ।
ਮਿੱਠਾ ਵੱਧ ਖਾਂਦੇ ਆ?
ਹੂੰ।
ਲੱਗਦਾ ਅਗਲੇ ਗੇੜੇ ਉਹਨਾਂ ਨੂੰ ਕੁਚਲੇ ਦੇ ਬੀਜ ਦੇ ਕੇ ਤੋਰਨਾ ਪੈਣਾ। ਹੈ? ਸ਼ੂਗਰ ਸਾਗਰ ਤਾਂ ਨਹੀਂ?
ਤੈਨੂੰ ਮੈਂ ਥੋੜਾ ਜਿਹਾ ਪਾ ਲਾ ਫਿਰ ਘੱਟ ਆ।
ਘੱਟ ਆ ਨਾ ਮੈਂ ਤਾਂ ਹੀ ਕਿਹਾ।
ਵੀ ਆਪਾਂ ਨੂੰ ਤਾਂ ਘੱਟ ਹੀ ਰੱਖੀ ਪਰ ਹੁਣ ਇਕੱਠਾ ਹੀ ਪਾਉਣਾ ਪੈਣਾ ਸਾਰਾ ਤਾਂ।
ਹੋਰ ਚਲੋ ਕੋਈ ਨਾ।
ਚੱਲ ਪਾਲਾ ਫਿਰ ਅੱਜ ਦਾ ਦਿਨ ਦੇਖੀ ਜਾਊ।
ਹੂੰ ਯੋਗਦਾਨ।
ਹੂੰ ਯੋਗਦਾਨ ਨਹੀਂ ਨਾਲ ਆਪਾਂ ਦੋ ਤਿੰਨ ਪਾ ਲੈਣੇ ਆ ਜਿਹੜੇ ਨਾਲ ਦਾਣਾ ਹੀ ਦਿਸੇ ਉਹਨਾਂ ਨੂੰ ਕਿਉਂ?
ਇੰਨੇ ਨਹੀਂ ਪਾਉਣੇ। ਲੈ।
ਲਹੂ ਵਧਾ ਕੇ ਤੋਰਾਂਗੇ ਇਹਨਾਂ ਦਾ ਪੂਰਾ।
ਕੋਈ ਨਾ ਉਹਨਾਂ ਚ ਬਹੁਤ ਲਹੂ ਆ।
ਚਲ ਠੀਕ ਮੈਂ ਤੈਨੂੰ ਦੱਸੀ ਆ ਨਾ ਜੀ ਲਾਂਭਾ ਨਾ ਆਵੇ ਤੁਹਾਨੂੰ। ਉੱਥੇ ਗਿਆ ਨੂੰ
ਹੂੰ ਆ ਪਰਨਾ ਕਿਵੇਂ ਬੰਨ੍ਹਿਆ ਅੱਜ?
ਪਰਨਾ ਦਾ ਯਾਰ ਕਾਹਲੀ ਕਾਹਲੀ ਚ ਉਵੇਂ ਮੈਂ ਬੰਨ੍ਹ ਕੇ ਆ ਗਿਆ। ਕੋਈ ਨਾ ਆਈਂ ਹੁੰਦੇ ਆ ਬੰਦੇ ਆਪਾਂ ਆਪਾਂ ਨੂੰ ਕਿਹੜਾ ਦੇਖਣਾ ਕਿਸੇ ਨੇ। ਚੱਕੋ ਬਈ। ਆ ਦਾਲ ਤਾਂ ਐਂ ਧਰ ਲਈ ਜਿਵੇਂ ਪਿੰਡ ਨੂੰ ਖਵਾਉਣੀ ਹੁੰਦੀ ਆ। ਦਾਲ ਇੰਨੀ ਧਰ ਲਈ।
ਰਾਤ ਨੂੰ ਨਹੀਂ ਖਾਣੀ ਆਪਾਂ।
ਰਾਤ ਨੂੰ ਵੀ ਇਹੀ ਦਾਲ।
ਹੋਰ
ਹਾਂਜੀ ਖਾਲਸਾ ਜੀ। ਤਿਆਰੀਆਂ ਫਿਰ ਫੁੱਲ?
ਯੈਸ
ਕਦੋਂ ਆਉਣਾ ਫਿਰ ਰਿਸ਼ਤੇਦਾਰਾਂ ਨੇ?
1 ਵਜੇ। 1 ਵਜੇ।
1 ਵਜੇ?
ਹਜੇ ਮੁੱਛਾਂ ਬਣਾਉਣਾ
ਨਾ ਫਿਰ ਤਾਂ 11:30 ਵਜੇ ਫਿਰ ਤਾਂ ਬਹੁਤ ਟਾਈਮ ਆ।
ਮੁੱਛਾਂ ਬਣਾ ਆਪਾਂ ਤਾਂ ਕੰਮ ਨਿਬੇੜ ਲਿਆ।
ਨਵੇੜ ਲਿਆ?
ਹੁਣ ਘੰਟਾ ਘੰਟਾ ਸੌਂ ਜੋ।
ਐਂ ਤਾਂ ਕੁੜੀ ਤਿਆਰ ਕੰਮ ਹੀ ਆ। ਉਹ ਚਲੋ ਰਿਸ਼ਤੇਦਾਰਾਂ ਨੇ ਤਾਂ ਸਰਪ੍ਰਾਈਜ਼ ਹੀ ਦੇਤਾ।
ਕਿਆ?
ਉਹ ਤਾਂ ਆ ਗਏ ਥੱਲੇ। ਮੈਂ ਤਾਂ ਆਪ ਸੁੱਤਾ ਪਿਆ ਸੀ ਮੈਂ ਪਰਨਾ ਬੰਨ੍ਹਣਾ ਅਜੇ। ਚੱਲ ਕਰਾਂ ਉਹ ਕਹਿੰਦੇ ਹੁਣ ਤਾਂ ਖਿਆਲ ਹੀ ਰੱਖਣੋਂ ਹਟ ਗਏ। ਚਲੋ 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 ਚਲੋ। ਚਲੋ ਚਲੋ।
ਹਾਂ ਰਿਸ਼ਤੇਦਾਰ ਆਪਣੇ ਨਾ ਕਰੋ ਨਾ ਹਾਂ
ਹਾਂ। ਤੇ ਲਾ ਫੜਾ ਆਪ ਲੇਟ ਹੋਈ ਫਿਰਦੀ ਆ।
ਹਾਂ ਹਾਂਜੀ ਮੈਂ ਕਰਤਾ ਹੋਰ ਸੁਣਾਓ ਜੀ ਠੀਕ ਹੈ
ਹਾਂਜੀ ਠੀਕ ਹੈ ਸਤਿ ਸ਼੍ਰੀ ਅਕਾਲ।
ਆ ਜਾਵੇ ਹੁਣ ਤੂੰ ਮੇਰੇ ਪਿੱਠ ਬੈਠੀ
ਲਓ ਜੀ ਰਿਸ਼ਤੇਦਾਰ ਆ ਗਏ। ਸਰਪ੍ਰਾਈਜ਼ ਸੀ ਜਿੰਨਾਂ ਦਾ।
ਉਧਰੋਂ ਪੈ ਗਈ ਜਾ ਕੇ ਪਹਿਲਾਂ।
ਇਹਨਾਂ ਨੇ ਅੱਜ ਆਪਾਂ ਨੂੰ ਸਰਪ੍ਰਾਈਜ਼ ਦਿੱਤਾ ਵੀ ਫੁੱਫੜ ਉਹਨਾਂ ਨੇ।
ਠੀਕ ਆ।
ਪੈਸੇ ਆਰਾਮ ਨਾਲ ਘੋੜੇ ਵੇਚ ਗਏ
ਸਹੀ ਗੱਲ ਆ।
ਹੋਰ ਪੈ ਗਏ ਮੈਂ ਹੋਰ ਠੀਕ ਆ ਜਮਾ ਭਾਈ ਨੰਦੂ ਦਾ ਫੋਨ ਆਇਆ ਸੀ ਮੈਂ ਲਾਇਆ ਵੀ ਸੀ ਤੈਨੂੰ ਮੈਂ ਕਿਤੇ ਹਜੇ ਕਹਿੰਦਾ ਹੋਣਾ ਵੀ ਘਰ ਕਿੱਥੇ ਆ।
ਨਹੀਂ ਨਹੀਂ
ਲੈ।
ਲੈ ਘਰ ਹੁਣ ਘਰ ਵਾਲੇ
ਆ ਦੇਖ ਲੈ ਲੈ ਫੁੱਫੜਾ।
ਨਹੀਂ ਨਹੀਂ
ਹੁਣ ਤਾਂ ਪੁਰਾਣੇ ਹੋ ਗਏ ਹੁਣ ਹੁਣ
ਅੱਜ ਤਾਂ ਅਸੀਂ ਉਸੇ ਰਾਹ ਹੀ ਪੈ ਗਏ ਸਿੱਧੇ ਹੀ ਇੱਥੇ ਹੀ ਆ ਗਏ
ਆ
ਹੈ
ਉਹਦੇ ਭੁੱਲ ਗਏ ਸੀ ਪਹਿਲੇ
ਉੱਥੇ ਫੋਨ ਕੀਤਾ ਗੇਟਾਂ 'ਚ
ਗੇਟਾਂ ਜਾ ਕੇ
ਅੱਛਾ ਅੱਛਾ ਠੀਕ ਹੈ
ਲੈ ਹੁਣ
ਲਾਇਆ ਫੋਨ
ਗੇਟਾਂ 'ਚ।
ਹੁਣ ਹੁਣ ਵੀ ਘਰ ਭੁੱਲੀ ਜਾਵਾਂਗੇ ਹੁਣ ਤਾਂ
ਆ
ਮੈਂ ਕਿਹਾ ਫੋਨ ਆਪੇ
ਪੁਰਾਣੇ ਗਏ ਹੋ ਗਏ ਹੁਣ ਤਾਂ ਪੁਰਾਣੇ ਹੋ ਗਏ
ਮੈਨੂੰ ਇੰਦਰ ਮੈਂ ਕਿਹਾ ਹੈ ਫੋਨ ਹੀ ਚੱਕਿਆ ਜਦ ਕਹਿੰਦਾ ਮੰਮੀ ਆ ਗਈ।
ਨਹੀਂ
ਹੋਰ ਮੈਨੂੰ ਕਹਿੰਦੇ ਫੋਨ ਲਾ ਕੇ ਦੇਖੀ ਕਹਿੰਦੇ ਨੰਦੂ ਦਾ ਫੋਨ ਆਈ ਜਾਂਦਾ ਆ ਤਾਂ ਨਹੀਂ ਗਏ।
ਨਹੀਂ ਅਸੀਂ ਆਏ ਆ ਬੰਟੀ ਦੇ ਨਾਲ ਉਹਦੇ ਤਾਂ ਅਸੀਂ ਜ਼ਰੂਰ ਭੁੱਲ ਗਏ ਤੇ ਉਹਦੇ ਅਸੀਂ ਉੱਪਰ ਦੀ ਹੋ ਗਏ ਅੱਜ ਤਾਂ ਅਸੀਂ ਇੱਥੋਂ ਦੀ ਰਾਹ ਪੈ ਗਏ।
ਇਹਦਾ ਉਹਦੀ ਪਤਾ ਲੱਗਿਆ।
ਆਹ ਸਿੱਧੇ ਹੀ ਆ
ਉਦੋਂ ਦੀ ਆਏ ਉਹ ਪ੍ਰੋਬਲਮ ਆ ਗਈ ਰਾਏਕੋਟ ਬੱਲੇ ਦੀ।
ਹਾਂਜੀ
ਉਹ ਫਿਰ ਉਧਰਲੇ ਪਾਸੇ ਆਏ।
ਹਾਂ।
ਠੀਕ।
ਆ ਹੁਣ ਤਾਂ ਖਾ ਹੁਣ ਜਗਰਾਉਂ ਨਹੀਂ ਨਾਨਕਸਰ
ਜਰਾਵਾਂਗੇ ਹੁਣ ਨਾ ਨਾ
ਹਾਂ ਨਾਨਕਸਰ।
ਨਹੀਂ ਜਿੱਦੇ ਬਣ ਵਿਆਹ ਕਹਿਣਾ ਹੈ ਆਪਾਂ ਬੰਟੀ ਦੇ ਨਾਲ ਉਹਦੇ ਵੀ ਆਪਾਂ।
ਅੱਜ ਕਿੱਧਰ ਦੇ ਆ ਫੁੱਫੜਾ?
ਅੱਜ ਇੱਥੋਂ ਆਹ ਨਾਨਕਸਰ ਕੌਂਕੇ ਡੱਲਾ ਗਿੜਕਾ ਮਾਣੂ ਕੇ ਸਿੱਧੀ ਖੜਕਾ ਹੈ।
ਬਸ ਸਿੱਧੇ ਸਾਨੂੰ।
ਅਹ ਸੜਕ ਤਾਂ ਸਿੱਧੀ ਹੈ ਪਰ ਬਾਟ ਇੱਧਰ ਦੀ ਵੱਧ ਪੈਂਦੀ ਹੈ ਹਾਂ।
ਬਾਹਰ ਥੋੜੀ ਜ਼ਿਆਦਾ ਸੋ ਆ ਸਾਨੂੰ ਰੋਡ ਰਹਿੰਦਾ।
ਚਲੋ।
ਮੈਨੂੰ ਲੱਗਦਾ ਰਾਏਕੋਟ ਬੰਨੀ ਦੀ ਘੱਟ ਪੈਂਦੀ ਹੈ।
ਜਗਰਾਵਾਂ ਜਗ ਨਹੀਂ ਜਗਰਾਵਾਂ ਨਿਕਲੇਗਾ ਸੌਖਾ।
ਹਾਂਜੀ ਹਾਂਜੀ ਹਾਂਜੀ
ਇੱਥੋਂ ਸਿੱਧੀ ਜਗਰਾਵਾਂ ਨੂੰ ਤਾਂ ਲੋਟ
ਜਗਰਾਵਾਂ ਤੋਂ ਰੂਮੀ ਕਮਾਲਪੁਰਾ ਲੰਮੇ ਜੱਟਪੁਰੇ ਆਪਣਾ ਪਿੰਡ ਆ ਜਾਂਦਾ।
ਉਹ ਹੈ ਤਾਂ ਇਹ ਲੋਟ ਪਰ ਜਗਰਾਵਾਂ ਸ਼ਹਿਰ ਪਾ- ਪਾਸ ਕਰਨਾ ਬਹੁਤ ਔਖਾ।
ਹੂੰ ਹੂੰ
ਨਹੀਂ ਹੁਣ ਹੁਣ ਤੋਂ ਆ ਗਿਆ ਨਾ ਦੂਜਾ ਹਾਈਵੇ ਬੜਾ ਜਿਹਾ ਪੁਲ ਪੁਲ ਸਾਰਾ ਹਾਂ ਪੁਲ ਚੜ੍ਹ ਕੇ ਤੇ ਨਾਨਕਸਰ ਤੋਂ ਉਤਰੇ ਬਿਲਕੁਲ ਆ ਗਏ
ਆਹੋ ਫਿਰ ਫੱਫੜਾਂ ਦੀ ਪੌਲੀ ਚਾੜ ਲੈਂਦੇ ਆ ਥੱਲੇ ਸ਼ਹਿਰ 'ਚ ਨਹੀਂ ਵੜਦੇ। ਹੂੰ ਬਾਹਲੇ ਫੁਰਤੀਲੇ ਬੰਦੇ ਆ ਓਏ।
ਮੈਂ ਤਾਂ ਪੈ ਗਈ ਜਾ ਕੇ
ਮੈਂ ਤਾਂ ਆਪ ਨਹਾ ਕੇ ਪੈ ਗਿਆ ਸੀ। ਬਹੁਤ ਸਵਾਦ ਬੱਬੀ ਬੇਕਰੀ ਸਦਾ ਪਕੌੜਿਆਂ ਪਕੌੜਿਆਂ ਨਾਲੋਂ ਵਧੀਆ ਤਾਂ ਨਾਲੋਂ ਕਿ ਨਹੀਂ?
ਹਮ, ਫਿਰ ਰੋਟੀ ਦੀ ਭੁੱਖ ਨਹੀਂ ਰਹਿਣੀ
ਹਾਂ ਇੰਨਾ ਕੁਛ ਬਣਾਇਆ। ਓਏ ਉਹ ਫਰੂਟ ਪਾ ਦੇ ਉਹਦੇ ਵਿੱਚ।
ਆ ਤਾਂ ਸੁਣੇ
ਕੋਈ ਨਾ ਪਾ ਪਾ
ਕਾਸਟਰਡ ਚ।
ਸੁਣੇ ਆ ਖੋਲ ਅੜੀ
ਮੈਂ ਤਾਂ ਖੋਲ ਦਿੰਦਾ ਹੁੰਦਾ।
ਨਹੀਂ ਮੈਂ ਚੱਲਿਆ
ਅੱਜ ਦੇਗ ਹੁਣ ਗੁਰਦੁਆਰੇ ਨਹੀਂ ਗਈ ਹੋਣੀ ਚਾਰ ਪੰਜ ਦਿਨ ਹੋ ਗਏ ਜਿਹੜਾ ਖੁੱਲ੍ਹਣੋਂ ਹਟ ਗਿਆ ਦੇਗ ਘੱਟ ਖਾਂਦੀ ਆ ਹੁਣ।
ਨਹੀਂ ਜਾਣੇ ਕੋਲ ਮੈਂ ਪਰ ਦੇਖ ਹੁਣ ਲੈਂਦੀ ਸਾਰੀ ਲੈਣੀ ਪੰਜ ਵਜੇ ਚਾਰ ਵਜੇ
ਦਾਲ ਸਬਜ਼ੀਆਂ ਤਿਆਰ ਆ ਸਾਰੀਆਂ?
ਹੂੰ ਸਭ ਕਿਆ ਤਾਂ ਹੀ ਤਾਂ ਸੌਂ
ਇਹ ਚੋਂ ਕੀ ਡਿੱਗਦਾ ਬਸ ਉਹਨੇ ਚ
ਇਹ ਜੈਲੀਆਂ ਜਿਹੀਆਂ
ਇਹ ਜੈਲੀ ਐਲੋਵੇਰਾ।
ਸਾਰਾ ਕੁਝ ਤਿਆਰ
ਜਲਦੀ ਬਣਾ ਲਾ।
ਹਾਂ ਫੱਫੜ ਨੇ ਕਿਹਾ
ਸਾਰਾ ਕੁਝ ਰੈਡੀ
ਕਿਆ ਹੋ ਗਿਆ ਮੈਂ ਕਿਹਾ ਕਹਿ
ਸੀਗਾ ਵੀ ਰੋਟੀ ਤੇਰੇ ਕੋਲ ਹੀ ਖਾਇਆ ਕਰਨੀ ਆ ਅਸੀਂ
ਹਾਂ ਕਿਹਾ ਵੀ ਰੋਟੀ ਆਵਾਂਗੇ ਖਾਵਾਂਗੇ ਤੇਰੇ ਕੋਲ ਆ ਕੇ
ਚੱਕ ਦਿਓ ਕਰਾਂ। ਹਾਂ।
ਰੋਟੀ ਤਾਂ ਬਣਾਈ ਬੈਠਾ
ਬਸ ਵਧੀਆ
ਸੈਲਡ। ਸੋਨੇ ਕੀ ਆਏ ਵਾਹ ਚੱਕ ਦਿਓ ਕਰਾਂ ਫੱਟੇ
ਬਸ ਠੀਕ ਆ ਮੈਂ ਲੈ ਜਾਓ
ਦਾਲ ਮੱਖਣੀ ਸ਼ਾਹੀ ਪਨੀਰ। ਗਰਮ ਕਰਤੇ? ਆਹ ਖਾਵਾਂਗੇ ਆਪਾਂ ਤਾਂ ਦਾਲ। ਤੇ ਉਹ ਇੱਧਰ ਪਿਆ ਰਾਇਤਾ ਤਿਆਰ ਆ ਪ੍ਰਸ਼ਾਦਾ ਹੀ?
ਹੂੰ ਹੁਣ ਕਿ ਗੋਈਆ ਜਾਂਦੇ ਆ ਤੁਸੀਂ
ਉਹ ਸੁਮਣੇ ਉਹ ਲਿਆਓ ਬੋਈਆ ਜਿਹਾ ਕਿਹੜਾ ਰੋਟੀ ਪਾਉਣ ਵਾਲਾ?
ਦੋ ਮਿੰਟ ਰੁਕੋ ਆਹ ਖੋਲ੍ਹਣੀ ਸੀ ਬਟਨ ਆਹ ਮੋਬਾਈਲ ਲਾ ਬਸ ਹਾਂ ਨੂੰ ਸ਼ਾਹੀ ਪਨੀਰ
ਹਾਂ ਕਰਦੀ ਐ ਕੁਛ? ਇਹ ਕੀ ਕਰਨਾ? ਕਾਹਦੇ ਚ ਪਾਉਣੀ ਐ? ਅੱਛਾ ਇਹ ਵੀ ਪੈਣੀ ਐ?
ਨਹੀਂ ਤੁਹਾਨੂੰ
ਆਪਾਂ ਖਾ ਕੇ ਰਾਜੀ ਹਾਂ ਚੀਜ਼ ਬਹੁਤ ਜ਼ਿਆਦਾ
ਮੈਨੂੰ ਪਤਾ ਸੀ ਮੈਂ ਕਿਹਾ ਫੁੱਫੜ ਜੀ ਨੇ ਖਾਣੀ ਨਹੀਂ
ਹੂੰ
ਤੁਸੀਂ ਵੀਰ ਜੀ ਚਲੇ ਆਓ ਵੀਰ ਜੀ ਕੋਲ ਬਹਿ ਜਾਓ।
ਚੱਲ ਕੋਈ ਗੱਲ ਨਹੀਂ।
ਅੱਜ ਭੈਣੇ ਮਿਲ ਜਾਏ ਇੱਧਰ। ਭੈਣੇ ਤੁਸੀਂ ਵੀ ਆਹ ਜਗ੍ਹਾ ਹੈਗੀ ਆ?
ਹੈਗੀ ਹੈ
ਆਜੋ ਬਹਿ ਜਾਓ ਆਜੋ
ਆ ਜਾਓ ਇੱਥੇ ਹੀ ਲੈ ਆਵੋ ਕੁਰਸੀ ਕੋਈ ਨਾ ਇੱਕ ਇੱਧਰ ਲਾ ਲਓ ਕੋਈ ਨਾ
ਹੂੰ ਆ ਕੀ ਕਰਦੇ?
ਇਹ ਫਰੂਟ ਕੱਟ ਕੇ ਪਾਵਾਂਗੇ ਆਪਾਂ। ਕੱਟ
ਇੱਕ ਗੱਲ ਆ ਅੰਦਰ ਫਰੂਟ ਕੱਟਣ ਚ ਛਿੱਲਣ ਚ ਜੂਸ ਬਣਾਉਣ ਚ ਫਰੂਟਾਂ ਦੇ ਮਾਮਲੇ ਚ ਬਹੁਤ ਮਾਹਿਰ ਆ।
ਪੰਪ ਚ ਬਾਹਲਾ ਨਾ ਲਿਆ ਹੋਰ ਕਦੇ ਮੈਂ ਵਿੱਚ ਹੀ ਛੱਡ ਜਾ ਇੱਥੇ।
ਬਹੁਤ ਅੱਛੇ।
ਬਹੁਤ ਆ ਇੰਨੇ ਕੁ?
ਬਹੁਤ ਆ ਬਹੁਤ ਆ, ਫਿਰ ਬਾਹਲਾ ਫਰੂਟ ਹੋ ਜਾਂਦਾ।
ਹਾਂ ਆ ਪਾ ਆ ਪਾ ਲਾ। ਨਾਲ ਨਾਲ ਖੁੱਲੇ ਸੈੱਟ ਆਹਾ ਹਾ ਹਾ ਆਹ ਸਵਾਦ ਆਊ ਖਾਣ ਦਾ।
ਇੰਨੀ ਚਾਹ।
ਇਹ ਖਾਵਾਂਗੇ ਰੱਜ ਕੇ। ਕਾਸਟਰਡ ਕਾਸਟਰਡ ਅੰਗੂਰ ਮਿਲੇ ਨਹੀਂ ਰੁੱਤ ਨਹੀਂ ਅੰਗੂਰਾਂ ਦੀ ਹੈਗੀ।
ਜੇ ਅੰਗੂਰ ਹੁੰਦੇ ਨਾ।
ਉਹ ਹੁਣ ਤਾਂ ਬਹਿ ਜਾਓ ਪੌਣ ਪੈ ਗਈ।
ਬਾਤ ਕਰ ਤੂੰ ਨਹੀਂ ਹੋ ਗਿਆ ਪੌਣ ਤੋਂ ਉੱਪਰ ਹੋ ਗਿਆ
ਲੈ ਸੱਚੀ। ਨਹੀਂ ਨਹੀਂ ਉੱਤੇ ਕਿੱਥੇ ਹੋਇਆ ਭੂਆ?
ਨਹੀਂ ਨਹੀਂ
ਆਪਾਂ ਆਪਾਂ ਮੰਨਦੇ ਨਹੀਂ ਪਾਉਣਾ ਆਪਾਂ ਨੂੰ
ਆ
ਖਾਲਸੇ ਹਾਲ ਕੇ ਨਹੀਂ ਪਾਣ
ਆਪਾਂ ਨਹੀਂ ਮੰਨਦੇ ਪਾਉਣਾ ਆਪਾਂ ਨੂੰ ਨਾ ਸੰਤਾਂ ਨੂੰ ਆਪਾਂ ਨਹੀਂ ਮੈਂ
ਖਾਲਸੇ ਦਾ ਪੌਣਾ ਕੱਢਦੇ ਆ।
ਹਾਂ।
ਅਸੀਂ ਨੀ ਪਾਉਣ ਪੂਣ ਜੀ ਚੱਲਦੇ
ਉਹ ਅੱਜ ਵੀ ਸਵੇਰੋਂ ਫੱਫੜ ਉਹਨਾਂ ਨੇ ਐਂਟਰੀ ਦਾ ਮੌਕਾ ਹੀ ਨਹੀਂ ਦਿੱਤਾ ਇਹਦਾ। ਪਹਿਲਾਂ ਪਹਿਲਾਂ ਹੀ ਆ ਕੇ ਦਬੋਚ ਲਿਆ ਕੰਮ।
ਲੱਗ ਲੱਗ ਕੇ ਬਹਿ ਗਿਆ ਨਿਕਲ ਨਹੀਂ ਆਉਂਦਾ
ਪਤਾ ਸੀ ਮੈਂ ਕਿਹਾ ਫੇਰ ਬਲੌਗ ਬਣਾਉਣਾ ਹਨਾ ਮੈਂ ਕਿਹਾ ਤਾਂ ਫੇਰ ਬਲੌਗ ਬਣਾਉਣਾ
ਹੋਰ?
ਤੁਸੀਂ ਦੱਸਣਾ ਸੀ ਅਸੀਂ ਭਾਬੀ ਨੂੰ ਤੇਲ ਚੋ ਚੋ ਕੇ ਪਾੜਦੇ ਅੰਦਰ
ਸਹੀ ਗੱਲ ਆ ਇਹ ਤਾਂ ਪਏ ਹੀ ਰਹਿ ਗਏ।
ਫਿਰ ਹੁਣ ਦੱਸਾਂ ਕੀ ਹੈ ਮੇਰੇ ਕੋਲ ਹੈ ਨਹੀਂ ਸੀ ਨੰਬਰ ਉਹ ਫੋਨ ਵੱਡਾ ਤੇ ਮੈਂ ਇਹਨਾਂ ਨੂੰ ਕਈ ਵਾਰੀ ਫੋਨ
ਹਾਂ।
ਇਹਨੇ ਮਿਸ ਕਾਲ ਮਾਰੀ ਸੀ ਨੰਦ ਨੇ।
ਬਸ ਫਿਰ ਉਹ ਦਰਾਂ ਚੋਂ ਖੜ ਕੇ ਮਾਰੀ ਹੈ
ਮੈਂ ਮਾਰੀ ਇਹਨੇ ਚੱਕਿਆ ਨਹੀਂ ਫੋਨ ਫਿਰ ਦੁਬਾਰਾ।
ਦਰਾਂ ਚੋਂ ਖੜ ਕੇ ਮਾਰੀ।
ਇਹਦਾ ਖੋਲਦਾ ਹੀ ਨਹੀਂ ਕਿਹੜੇ ਅੰਦਰ ਨੂੰ
ਸਹੀ ਗੱਲ ਆ ਤੇਲ ਰਹਿ ਗਿਆ ਚੋਣ ਵਾਲਾ ਫੱਫੜਾ ਹੁਣ ਚੋਦ ਗਏ?
ਹੁਣ ਜਾਂਦਾ ਕਿਤੇ ਤੇ ਜਾਂਦਾ ਕਦੋਂ ਚੁਕਾ ਕੇ ਆਏ
ਜਾਂਦਿਆਂ ਨੂੰ
ਦੱਸ ਦੇ ਫਿਰ
ਮੰਮੀ ਤੂੰ ਵੀ ਚੱਲੀ। ਤੂੰ ਤਾਂ ਰਹਿ ਪਾ ਅੱਜ ਹੁਣ।
ਹੋਰ
ਆਪ ਜਾਂਦੇ ਆ ਭਾਈ
ਨਹੀਂ ਫਿਰ ਜਿੱਦੇ ਡੈਡੀ ਨੂੰ ਛੁੱਟੀ ਹੋਈ ਉਹਦੇ ਆਵਾਂਗੇ।
ਚਲੋ।
ਅਸੀਂ ਹੁਣ ਕੱਲ ਆ ਗਏ ਅਸੀਂ ਚੱਲੇ।
ਓਕੇ ਬਾਏ ਸਤਿ ਸ੍ਰੀ ਅਕਾਲ।
ਇਹ ਨਹੀਂ ਦੇ ਥੋੜਾ
ਚਲੋ ਠੀਕ ਆ
ਤੇਲ ਤਾਂ ਹੁਣ ਫੱਫੜਾ ਮੌਕਾ ਨਹੀਂ ਦਿੱਤਾ ਚੋਣ ਦਾ।
ਜਾਂਦੇ ਕਦੋਂ ਜਾਂਦੇ ਕਦੋਂ ਚੁਕਾ ਕੇ ਆਏ
ਆ ਚਲੋ।
ਪੰਜ ਵਜੇ ਦਾ
ਆਵਾਂਗੇ ਆਵਾਂਗੇ ਹਾਂ ਆ ਜਾਓ
ਆਵਾਂਗੇ ਆਵਾਂਗੇ ਫੜੀ। ਚੰਗਾ ਭੂਆ।
ਆਵਾਂਗੇ ਅਸੀਂ
ਚੱਲ ਠੀਕ ਆ ਪੁੱਤ ਓਕੇ ਸਤਿ ਸ਼੍ਰੀ ਅਕਾਲ।
ਓਕੇ ਸਤਿ ਸ੍ਰੀ ਅਕਾਲ।
ਠੀਕ ਆ ਹਾਂਜੀ ਹਾਂਜੀ ਹਾਂ ਪਤਾ ਹਾਂ ਹਾਂ ਠੀਕ ਹੈ ਹਾਂ
ਚੰਗਾ ਫੜ ਜੀ। ਓਕੇ ਜੀ ਓਕੇ। ਸਤਿ ਸ੍ਰੀ ਅਕਾਲ।
ਚੱਲ ਠੀਕ ਆ
ਆਵਾਂਗੇ ਫਿਰ।
ਆਈ ਜ਼ਰੂਰ ਹਾਂ
ਹਾਂ।
ਲੈ ਲੱਗੀ ਰੋਣ ਤਾਂ
ਚੰਗਾ ਮਾਮੀ ਮਾਮੀ ਆਏ ਹਾਏ ਆਏ ਹਾਏ। ਰਹਿ ਪਾ ਤਾਂ ਹੀ ਤਾਂ ਕਹਿਣਾ ਦੋ
ਹਾਂ ਆ ਵੀ
ਨਹੀਂ ਨਹੀਂ
ਦਿਨ ਇੱਥੇ।
ਮੇਰੇ ਨਾਲ ਦਾ ਨਹੀਂ
ਹਾਂ।
ਚੱਲ ਕੋਈ ਨਾ ਹੁਣ ਇੱਥੇ ਹੀ ਰਹਿਣਾ ਹੁਣ ਹਾਂ ਆਏ ਹੁਣ
ਹਾਂ ਕੋਈ ਨਾ।
ਕੋਈ ਨਾ ਆਜੂ ਆਜੂ
ਖੜੇ ਆ ਨਾਲ ਜਿੰਨੇ ਕੁ ਹੈਗੇ ਆ ਹਨਾ ਵੀ ਹੈਗੇ ਆ ਜਿੰਨੇ ਕੁ ਖੜੇ ਆ ਨਾਲ
ਸਹੀ ਗੱਲ ਆ।
ਮੈਂ ਸਭ ਤੋਂ ਛੱਡਾਂਗੇ ਕੋਈ ਨੀ ਘਬਰਾਓ ਨਾ।
ਆਹੋ ਹੁਣ ਛੱਡ ਦਿਓ ਥੋੜੇ ਜਿਹੇ ਦਿਨ ਹਾਂ ਆਹੋ ਛੱਡ ਦਿਓ ਥੋੜੇ
ਮੈਂ ਛੱਡ ਮੱਸਿਆ ਤੋਂ ਬਾਅਦ ਛੱਡ
ਹੈ ਪਿੰਡ ਜਾਣਾ। ਆ ਲੈ ਆ ਜਮਾਂ ਹੀ ਨਹੀਂ ਰੋਈ ਕੁੜੀ। ਇਹਦਾ ਢੀਠ ਬਣ ਗਈ ਬਈ ਇਹਦਾ ਢੀਠ ਬਣ ਗਈ।
ਨਹੀਂ ਨਹੀਂ ਕੋਈ ਕੋਈ ਨਾ ਛੱਡ ਦਿਓ ਹੁਣ ਹਾਂ ਹੂੰ
ਹਾਂ ਹਾਂ ਹੁਣ ਹੁਣ ਠੀਕ ਹੋ ਗਈ। ਹੁਣ ਤਾਂ ਠੀਕ ਹੋ ਗਈ ਹੁਣ ਜਾ ਵੜਨਾ
ਆਹੋ ਨਹੀਂ ਨਹੀਂ ਕੋਈ ਨਾ ਕੋਈ ਨਾ ਛੱਡ ਦਿਓ ਹਾਂ ਨਹੀਂ ਨਹੀਂ ਵਧੀਆ ਵਧੀਆ
ਚਲੋ ਬਈ।
ਨਹੀਂ ਇਹ ਕੁੜੀ ਨੂੰ ਨਹੀਂ ਆਉਂਦੀ ਹੈਗੀ ਉਹ ਕਰ ਜਾਂਦਾ
ਇਹ ਤਾਂ ਬਾਹਲੀ ਢੀਠ ਕੁੜੀ ਆ। ਇਹਦਾ ਰਵਾ ਕੇ ਨਾ ਰੋਵੇ।
ਇਹਦਾ ਮਾਨਾ ਬੰਦਾ ਇਹ ਬਹਾਨਾ ਵਾ
ਚਲੋ।
ਇੱਥੇ ਤਾਂ ਨਾ
ਚਲੋ ਜੀ। ਰਿਸ਼ਤੇਦਾਰਾਂ ਨੂੰ ਆਪਾਂ ਸਰਪ੍ਰਾਈਜ਼ ਦੇਣਾ ਸੀ ਉਹਨਾਂ ਨੇ ਆਪਾਂ ਨੂੰ ਦੇਤਾ। ਆ ਆ ਕੀ ਉਹ ਇਹਨੇ ਸੱਚ ਭਈ ਤੇਰਾ ਉਹ ਰੇਤਾ ਜਿਹੜਾ ਛਿੜਤਾ ਇਹਨਾਂ ਨੇ ਉਦਣ।
ਉਹ ਰੇਤਾ ਕਰਨਾ ਗੰਢੇ ਗਾਲ ਤੇ ਉਹਨਾਂ ਦੇ ਰੇਤੇ
ਲੈ ਰੇਤੇ ਤਾਂ ਗੰਢੇ ਠੰਡੇ ਰਹਿੰਦੇ ਆ ਨਾ।
ਨਹੀਂ ਨਹੀਂ ਹਰੇ ਹੋ ਜਾਂਦੇ ਪੁੱਤ।
ਨਾ ਦੇਖ ਲਓ
ਆ ਲਾ ਦੇ ਕਰਾ ਦਾ ਵੀ ਸੰਨੀ ਵਾਲੀ ਫੀਲਿੰਗ ਲਈ ਜਾਂਦੀ ਅੱਜ। ਇਹਦਾ ਲਿਆਊਗੀ। ਲੱਗਦਾ ਮੱਝ ਮੁੱਝ ਕੋਈ। ਇਹਦਾ ਡੈਡੀ ਸੱਚ ਇਹ ਕਹਿੰਦੀ ਮੈਂ ਤਾਂ ਕਤੂਰਾ ਲੈ ਕੇ ਆਉਣਾ।
ਲਿਆਉਣੀ ਆ ਨਹੀਂ ਨਹੀਂ ਗਾਂ ਲਿਆਉਣੀ ਆ ਤੇਰੇ ਪਿਓ ਕਹਿੰਦਾ ਮੈਂ
ਹੈ? ਲੈ ਗਾਂ ਨਾ ਲੈ ਕੇ ਆਉਣਾ।
ਲੈ ਡੈਡ ਤਾਂ ਮੁੱਕਰ ਗਏ ਕਹਿੰਦੇ ਕਹਿੰਦੇ ਜਾ
ਉਹ ਨਹੀਂ ਗੱਲ ਠੀਕ ਆ
ਗਾਂ ਪਿਆਰ ਤੇ ਲੱਗਾ ਰਹੂਗਾ ਧਾਰ ਚੋਇਆ ਕਰੂਗਾ
ਇਹਦਾ ਕਹਿੰਦਾ ਕਤ- ਇਹ ਇਹਦਾ ਕਹਿੰਦੀ ਕਤੂਰਾ ਲੈ ਕੇ ਆਉਣਾ ਅਸੀਂ।
ਬੱਸੀਆਂ ਮਿਲ ਜਾਣੀ ਦੋ ਤਿੰਨ।
ਲਾ ਬੱਸੇ ਲੈ ਲੈ ਬੱਸੀਆਂ ਹੀ ਕਰਨੀਆਂ।
ਲਾ ਪਾ ਜਾਂਦੇ ਆ
ਨਾ ਨਾ ਗਾਂ ਲੈਣੀ ਆ ਗਾਂ
ਗਾਈਆਂ ਲਿਆਉਣੇ ਆ ਚਾਰ ਪੰਜ।
ਗੁੱਡ
ਆਹੋ ਧਾਰ ਚੋਵਾਂਗੇ ਡੇਅਰੀ ਬਣਾਵਾਂਗੇ
ਹਾਂ ਸਹੀ ਗੱਲ ਆ ਇੰਨੇ ਬੰਦੇ ਆ ਹੁਣ ਤਾਂ ਸੁੱਖ ਨਾਲ ਇੱਕ ਜੀ ਨਵਾਂ ਆਇਆ ਆਪਣੇ ਚ। ਇਹਨੂੰ ਧਾਰ ਚੋਣੀ ਸਿਖਾ ਦਿਆਂਗੇ।
ਬੜੇ ਆਉ
ਸੋਹਣੇ ਤੈਨੂੰ ਧਾਰ ਚੋਣੀ ਆਉਂਦੀ ਆ? ਇਹਨੂੰ ਸਿਖਾਉਂਦੇ ਆ ਨਾਲੇ। ਡੈਡੀ ਲਿਆਉਣੇ ਆ ਚਾਰ ਪੰਜ ਗਾਈਆਂ ਆਪਾਂ। ਹੈਂ?
ਦਸ ਵਜੇ ਤੱਕ ਕੋਠੇ ਤੋਂ ਉਤਰਦੇ
ਤਾਂ ਤੜਕੇ ਉੱਠਣਾ ਪਿਆ ਕਰਨਾ।
ਵੱਡਾ ਕੋਈ ਕਹੇ ਕਹੇ ਕਹੇ
<laughs>
ਓਏ ਫੋਟੋ ਕਰਨੀ ਸੀ ਕੇਕ ਦੀ।
ਫੋਟੋ ਪਹਿਲਾਂ ਫੋਟੋ ਕਰ ਲੈ
ਆ ਦੇ ਵੀਡੀਓ ਵੀ ਬਣਾ ਦੇਣੀ ਆ।
ਓਏ ਫੋਟੋ ਕਰ ਲੈ।
ਪਹਿਲਾਂ ਇੱਕ ਮਿੰਟ ਫੋਟੋ ਕਰ ਵੀਡੀਓ ਬਣਾ ਲਾ ਉਹ ਜੋ ਕੱਟ ਲਾਂਗੇ ਫੋਟੋ
ਬਾਈ ਕੱਟ ਦਾਂਗੇ।
ਉਹਦੀ ਖਿੱਚ ਤੂੰ ਐ ਕਰਕੇ
ਉਹ ਬੈਠਾ ਦੇਖ ਕਿੰਨਾ ਚੌੜਾ ਹੋਇਆ।
ਚਲੋ ਯਾਰ ਮੂੰਹ ਨਾ ਫੂਕ ਮਾਰ
ਕੇਕ ਸੜੇ ਮੋਤੀ ਤਨ
ਮੋਮਬੱਤੀ। ਉਹ ਮੋਮਬੱਤੀ ਕਿੱਥੇ ਆ?
ਨੱਕ ਇਹਦਾ ਨਹੀਂ ਬਣ ਗਈ।
ਫੂਕ ਮਾਰ ਦੇ
ਨੱਕ ਆਏ ਨੱਕ ਇਹਦਾ ਨਹੀਂ ਬਣ
ਉਧਰ ਨੂੰ ਗਈ
ਓਏ।
ਉਹਦੇ ਤੇ ਕੇਕ ਕਿੱਥੇ ਆ
ਤੈਨੂੰ ਯਾਦ ਆ ਚੱਕਰ ਨਹੀਂ ਰਹਿਣਾ।
ਇਹਦਾ ਇਹ ਵੀ ਖਾਦਾ ਗਿਆ ਪਾਗਾ ਬੋਲ
ਮੋਮਬੱਤੀ ਮਿਲ ਕੇ ਨੱਕ ਚ ਵੜ ਗਈ
ਹੈਪੀ ਹੈਪੀ ਬਰਥਡੇ ਹੈਪੀ ਬਰਥਡੇ ਕਹਿੰਦੇ ਮੁੰਡੇ ਨੂੰ ਹੈਪੀ ਬਰਥਡੇ ਬਈ ਹੈਪੀ
ਹੈਪੀ ਬਰਥਡੇ
ਹੈਪੀ
ਬਰਥਡੇ
ਏ ਟੂ you.
ਉਹ ਗੱਲ ਕਰ ਓਏ
ਲੈ ਲੈ ਕੱਪੜਾ ਲੈ ਲਾ।
ਹੈਲੋ
ਉਹ ਭੇਜ ਦਿੰਨੇ ਆ ਉਹਨੂੰ ਕਿਹਾ ਭੇਜ ਦਿੰਨੇ ਆ
ਕਾਦੀ
ਅਕਾਊਂਟ ਨੰਬਰ
ਹੈਲੋ।
ਭੇਜ ਦਿੰਨੇ ਆ ਭੇਜ ਦਿੰਨੇ ਆ।
ਕੇਕ ਦੀ ਆਈ ਦੀ ਭੇਜ ਦਵਾ ਹੁਣ।
ਹਾਂ ਹਾਂ ਉਹ ਕੋਈ ਨਹੀਂ ਉਹ ਤਾਂ
ਕੇਕ ਦਾ ਕੇਕ ਦਾ ਜਿਵੇਂ ਪੰਨ ਪੱਟਿਆ ਹੁੰਦਾ ਐ ਲੱਗਦਾ।
ਬਾਲ ਜੇ ਤਾਂ ਨਹੀਂ ਰਹਿ ਗਏ ਇਹਦੇ ਦੇਖੀ। ਦੇਖੀ ਬਾਲ ਜੇ ਤਾਂ ਨਹੀਂ ਰਹਿ ਗਏ।
ਓਏ ਕੇਕ ਬਹੁਤ ਸਵਾਦ ਆ ਤੁਸੀਂ।